ਹਾਂਜੀ।
ਕਾਊਂਟਰ ਕਿਹੜਾ ਹੈ?
ਇਹ ਅਸ਼ੋਕਾ ਲਾਟਰੀ ਰੋਪੜ, ਅਸ਼ੋਕਾ ਲਾਟਰੀ ਰੋਪੜ ਹੈ ਜੀ।
ਹੂੰ।
ਮੈਂ ਓਨਰ ਆ ਉਹਨਾਂ ਦਾ। ਮੈਂ ਹਰੇਕ ਪ੍ਰਕਾਰ ਦੀ ਜੋ ਪੰਜਾਬ ਗਵਰਨਮੈਂਟ ਫੋਲੋ ਕਰਦੀ ਹੈ ਜਿਸ ਨੂੰ, ਉਹ ਲਾਟਰੀ ਵੇਚਦਾ ਮੈਂ, ਠੀਕ ਹੈ ਜੀ। ਇਹ ਵਿਸ਼ੇਸ਼ ਇੰਟਰ ਡਿਸਟ੍ਰੀਬਿਊਟਰ ਲੁਧਿਆਣਾ ਤੋਂ ਹੈ।
ਅੱਛਾ ਜੀ।
ਇਹ ਰੋਜ਼ ਦੁਕਾਨਾਂ ਦੇ ਉੱਪਰ ਸਾਡੇ ਕੋਲ ਬੰਦੇ ਭੇਜਦੇ ਆ, ਰਕੇਸ਼ ਜੀ ਨਾਮ ਹੈ ਉਹਨਾਂ ਦਾ, ਓਨਰ ਦਾ, ਜਿਨ੍ਹਾਂ ਦੀ ਹੁਣ ਅਸੀਂ ਪੁਲਿਸ ਕੰਪਲੇਂਟ ਵੀ ਦੇਣ ਜਾ ਰਹੇ ਹਾਂ ਵੀ ਸਾਨੂੰ ਇਹਦਾ ਕਾਰਨ ਦੱਸੋ ਵੀ ਅਸੀਂ ਕਿਉਂ ਇਹ ਬੰਦ ਕਰੀਏ, ਜਦ ਕਿ ਪੰਜਾਬ ਗਵਰਨਮੈਂਟ ਵੱਲੋਂ ਅਪਰੂਵ ਲਾਟਰੀ ਹੈ, ਉਹ ਵਿਕ ਰਹੀ ਹੈ, ਸਾਰੇ ਪੰਜਾਬ 'ਚ ਵਿਕ ਰਹੀ ਹੈ।
ਹਾਂ। ਹੂੰ।
ਅਨਲੀਗਲ ਹੈ ਤਾਂ ਸਾਨੂੰ ਇਹਦਾ ਕੋਈ ਸਬੂਤ ਲਿਆ ਕੇ ਦਿਓ ਜਾਂ ਕੁਝ ਲਿਆ ਕੇ ਦਿਓ। ਅਸੀਂ ਇਹਨਾਂ ਕੋਲ ਮੰਗਦੇ ਹਾਂ ਸਬੂਤ, ਇਹ ਸਾਨੂੰ ਉਹ ਨਹੀਂ ਦਿੰਦੇ, ਲਿਖਿਤ ਦੇ ਉੱਪਰ ਸਾਨੂੰ ਨਹੀਂ ਦਿੰਦੇ। ਉਲਟਾ ਸਾਡੇ ਸਟੋਕਿਸਟ ਨੂੰ ਧਮਕਾਉਂਦੇ ਆ ਇਹ ਲੋਕ ਵੀ ਇਹ ਲਾਟਰੀ ਤੁਸੀਂ ਅਗਰ ਇਹ ਰਾਜਸ਼੍ਰੀ ਵੇਚਦੇ ਹੋ ਤਾਂ ਸਾਡਾ ਮਾਲ ਇਹਨਾਂ ਦੇ
ਅੱਛਾ। ਯਾਨੀ ਓਨਲੀ ਇੱਕੋ ਹੀ ਮਾਲ ਰੱਖੋ।
ਹਾਂਜੀ, ਇਹ ਕਹਿੰਦੇ ਵੀ ਸਾਡਾ ਮਾਲ ਵੇਚੋ, ਵੀ ਅਸੀਂ ਹੁਣ ਇਹਨਾਂ ਦੇ ਗੁਲਾਮ ਨਹੀਂ ਆ, ਅਸੀਂ ਦੁਕਾਨਦਾਰ।
ਭਾਜੀ ਭਾਜੀ ਦੱਸੋ ਵੀ ਜਿਹੜੇ ਇਹ ਸੇਲਮੈਨ ਹੈ, ਸੇਲ ਕਰਦੇ ਆ, ਤੁਹਾਡੀ ਲੈਟਰੀ ਸੇਲ ਘੱਟ ਹੈ?
ਸਰ, ਸੇਲ ਅਸੀਂ ਪੰਜਾਬ ਦਾ ਮਾਲ ਵੇਚ ਰਹੇ ਹਾਂ।
ਹਾਂ।
ਅਸੀਂ ਕਹਿ ਰਹੇ ਪੰਜਾਬ ਦਾ ਮਾਲ ਵੇਚੋ, ਇਹੀ ਕਹਿ ਰਹੇ ਹਾਂ ਸਰ, ਹੁਣ ਕੀ ਕਹਿ
ਚਲੋ।
ਪੰਜਾਬ ਦੇ ਨਾਲ ਸਰ ਨਾਗਾਲੈਂਡ ਦਾ ਮਾਲ ਵਿਕ ਰਿਹਾ ਹੈ।
ਹੂੰ।
ਜਦ ਪੰਜਾਬ ਦੇ ਨਾਲ ਨਾਗਾਲੈਂਡ ਦਾ ਮਾਲ ਵਿਕ ਸਕਦਾ ਹੈ ਤਾਂ ਗੋਆ ਸਟੇਟ ਤੋਂ ਮਿਜ਼ੋਰਮ ਸਟੇਟ ਕਿਉਂ ਨਹੀਂ ਵਿਕ ਸਕਦੀ, ਜਦ ਕਿ ਉਹ ਪੰਜਾਬ ਗਵਰਨਮੈਂਟ ਤੋਂ ਅਪਰੂਵਡ ਹੈ?
ਹਾਂ।
ਉਹ ਉਹਨਾਂ ਦੇ ਅਧਿਕਾਰੀ ਵਰਿੰਦਰ ਜੀ ਬੈਠੇ ਆ, ਉਹ ਦੇਖੋ ਤੀਜੇ ਚੌਥੇ ਦਿਨ ਆ ਜਾਂਦੇ, ਸਾਨੂੰ ਧਮਕਾਉਣ ਲੱਗ ਜਾਂਦੇ ਆ। ਹੁਣ ਅਸੀਂ ਕਿਹਾ ਇਹਨਾਂ ਕੋਲੋਂ ਸਵਾਲ ਦਾ ਜਵਾਬ ਪੁੱਛਣਾ।
ਕਿਹੜੇ ਕਿਹੜੇ ਅਹ, ਕਿ- ਹਾਂਜੀ ਸਰ, ਕੀ ਕਹਿਣਾ ਤੁਹਾਡਾ ਇਹਦੇ?
सर, अब तो अब तो होएगा, बिजनेस वाली कर रहा हूँ मैं तो बात। अब उनसे जवाब पूछो ना, ये क्या कर रहे हैं।
ਹਾਂਜੀ, ਪੁੱਛੋ, ਜਵਾਬ ਪੁੱਛੋ, ਜਵਾਬ ਦਿਓ।
ਬੋਲੋ ਸਰ, ਬੋਲੋ ਵੀ ਕੀ।
ਕੋਈ ਨਹੀਂ, ਦੇ ਦਾਂਗੇ ਜਵਾਬ ਜੀ।
ਜਵਾਬ ਲੀਗਲ ਤਰੀਕੇ ਨਾਲ ਆਉਂਦੇ ਆ ਸਰ ਇਹ।
ਕੋਈ ਆਰਡਰ, ਕੋਈ ਸ- ਕਿਸੇ ਚੀਜ਼ ਦਾ ਆਰਡਰ ਕੋਈ?
ਮੈਂ ਤੁਹਾਨੂੰ ਜਿਹੜੀ ਗੱਲ ਕਹੀ ਉਹ ਕਰੋ ਨਾ।
ਜੇ ਤਾਂ ਕੋਈ ਆਰਡਰ ਹੈ ਨਾ ਵੀ ਹਾਂਜੀ ਅਸੀਂ ਅਸੀਂ ਆਰਡਰ ਹੋਇਆ ਜੀ ਸਾਨੂੰ ਤਾਂ ਆਏ ਹਾਂ ਅਸੀਂ। ਲੇਕਿਨ ਹਰ ਇੱਕ ਆਦਮੀ ਠੀਕ ਹੈ, ਸਮਾਨ ਵੇਚਣਾ, ਦੁਕਾਨ ਹੈ ਆਪਣੀ ਹੈ, ਪ੍ਰਾਈਵੇਟ ਪਰਸਨ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਇੱਕ ਹੁਣ ਮੈਂ ਦਰਸ਼ਕੋ, ਇਸ ਵੇਲੇ ਅਸੀਂ ਲੱਕੀ ਅਹ, ਦੀ ਲੈਟਰੀ ਦੀ ਦੁਕਾਨ ਦੇ ਵਿੱਚ ਹੈ, ਜਿੱਥੇ ਕਿ ਲੈਟਰੀ ਦਾ ਕੀ ਨਾਮ ਹੈ ਜੀ?
ਅੱਜ ਤੇ
ਅਸ਼ੋਕਾ ਲੋਟਰੀ ਦੁਕਾਨ ਹੈ। ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਕੋਈ ਕਰਮਚਾਰੀ ਬਣ ਕੇ ਆਏ ਸੀਗੇ ਇੱਥੇ ਕਿ ਡੀਅਰ ਬੈਟਰੀ ਲੈਟਰੀ ਜਿਹੜੀ ਹੈ ਸਿਰਫ ਉਹੀ ਵੇਚੀ ਜਾਊਗੀ ਤੇ ਦੂਸਰੀ ਲੈਟਰੀ ਕੋਈ ਨਹੀਂ ਵੇਚੂਗਾ। ਅਹ, ਲੱਕੀ ਜੀ, ਮੇਰੇ ਲੱਕੀ ਜੀ, ਕੀ ਅਹ, ਕੌਣ ਸੀ ਬੰਦੇ ਹੋ?
ਸਰ, ਇਹ ਲੁਧਿਆਣੇ ਤੋਂ ਵਿਸ਼ੇਸ਼ ਡਿਸਟ੍ਰੀਬਿਊਟਰ ਦੇ ਅਧਿਕਾਰੀ ਸੀਗੇ ਸੂਰਯਕਾਂਤ ਵਰਿੰਦਰ ਖੱਤਰੀ। ਇਹ ਆਪਣੇ ਮਾਲਕ ਰਕੇਸ਼ ਅੱਛਾ ਜੀ ਦੇ ਕਹਿਣ ਤੇ ਉਰੇ ਆਉਂਦੇ ਆ, ਸਾਡੇ ਨਾਲ ਗੁੰਡਾਗਰਦੀ ਕਰਦੇ ਆ। ਸਾਨੂੰ ਕਹਿੰਦੇ ਵੀ ਸਿਰਫ ਸਾਡਾ ਡੀਅਰ ਲੋਟਰੀ ਦਾ ਮਾਲ ਵੇਚੋ, ਪੰਜਾਬ ਦਾ ਮਾਲ ਵੇਚੋ। ਪੰਜਾਬ ਦੇ ਮਾਲ ਪਿੱਛੇ ਸਾਨੂੰ ਬਲੈਕਮੇਲ ਕਰਦੇ ਆ ਇਹ ਵੀ ਸਿਰਫ ਸਾਡਾ ਮਾਲ ਵੇਚੋਗੇ ਤਾਂ ਹੀ ਤੁਹਾਨੂੰ ਪੰਜਾਬ ਦੀ ਲਾਟਰੀ ਮਿਲੂਗੀ। ਅੱਗੇ ਵੀ ਸਾਨੂੰ ਇਹਨਾਂ ਨੇ ਵੀਹ ਪੱਚੀ ਵਾਰੀ ਸਾਨੂੰ ਤੰਗ ਕੀਤਾ। ਅਸੀਂ ਇਹਨਾਂ ਨੂੰ ਕਹਿ ਕਹਾ ਕੇ ਅਸੀਂ ਮਾਮਲਾ ਸੁਲਝਾਇਆ ਵੀ ਚਲੋ ਕੋਈ ਗੱਲ ਨਹੀਂ, ਅਸੀਂ ਵਪਾਰ ਕਰਦੇ ਹਾਂ, ਵੀ ਕਿਸੇ ਖਿਲਾਫ ਕਿਉਂ ਕਰਨੇ ਆ। ਹੁਣ ਮਾਮਲਾ ਹੱਦ ਤੋਂ ਪਾਰ ਹੋ ਚੁੱਕਿਆ। ਅੱਜ ਫੇਰ ਇਹ ਤਿੰਨ ਚਾਰ ਬੰਦੇ ਆਪਣੀ ਇਨੋਵਾ ਗੱਡੀ ਦੇ ਵਿੱਚ ਲੁਧਿਆਣੇ ਤੋਂ ਸਾਡੇ ਕੋਲ ਆਏ। ਅਗਰ ਸਾਡਾ ਮਾਲ ਚੱਕਣ ਨੂੰ ਫਿਰਦੇ ਸੀ ਵੀ ਸਾਡਾ ਡੀਅਰ ਦਾ ਮਾਲ ਵਾਪਸ ਕਰ ਦਿਓ ਅਗਰ ਤੁਸੀਂ ਡੀ- ਰਾਜਸ਼੍ਰੀ ਜਾਂ ਗੋਲਡਨ ਦਾ ਮਾਲ ਵੇਚਣਾ, ਜਦ ਕਿ ਪੰਜਾਬ ਡਾਇਰੈਕਟਰ ਵੱਲੋਂ ਇਹ ਮਨਜ਼ੂਰੀ ਹੈ ਸਾਨੂੰ ਵੀ ਤੁਸੀਂ ਹਰੇਕ ਮਾਲ ਵੇਚ ਸਕਦੇ ਹੋ। ਅਸੀਂ ਪਿੱਛੇ ਵੀ ਡਾਇਰੈਕਟਰ ਸਾਹਿਬ ਨੂੰ ਕੰਪਲੇਂਟ ਕੀਤੀ ਸੀ ਵੀ ਇਹ ਲੋਕ ਸਾਨੂੰ ਤੰਗ ਕਰਦੇ ਆ, ਪੰਜਾਬ ਲੋਟਰੀ ਦੇ ਟੈਂਡਰ ਦੇ ਬਲੈਕਮੇਲ ਕਰਦੇ ਆ ਸਾਨੂੰ ਵੀ ਅਸੀਂ ਤੁਹਾਨੂੰ ਪੰਜਾਬ ਦਾ ਮਾਲ ਨਹੀਂ ਦੇਣਾ। ਤਾਂ ਡਾਇਰੈਕਟਰ ਸਾਹਿਬ ਦੇ ਜੋ ਉੱਥੇ ਅਧਿਕਾਰੀ ਸੀ ਪੰਜਾਬ ਲੋਟਰੀ ਦੇ ਤੇਤੀ ਸੈਕਟਰ ਦੇ ਵਿੱਚ, ਤਾਂ ਉਹਨਾਂ ਨੇ ਸਾਨੂੰ ਕਿਹਾ ਸੀ।
ਵੀ ਇਹਨਾਂ ਖਿਲਾਫ ਪੁਲਿਸ ਕੰਪਲੇਂਟ ਦਰਜ ਕਰਾਈ ਜਾਵੇ, ਜੋ ਤੁਹਾਨੂੰ ਆ ਕੇ ਇੱਦਾਂ ਧਮਕਾਉਂਦਾ ਡਰਾਉਂਦਾ। ਹੁਣ ਅਸੀਂ ਅੱਜ ਆਪਣੀ ਜਿਹੜੀ ਆਖਰੀ ਇਨਕੁਆਰੀ ਹੈ, ਪੁਲਿਸ ਦੇ ਵਿੱਚ ਕੰਪਲੇਂਟ ਲਿਖਾਉਣ ਜਾ ਰਹੇ ਹਾਂ। ਜਿਹੜਾ ਇਹਨਾਂ ਦਾ ਓਨਰ ਹੈ ਵਿਸ਼ੇਸ਼ ਡਿਸਟ੍ਰੀਬਿਊਟਰ ਰਕੇਸ਼ ਅੱਛਾ ਜੀ, ਉਹਨਾਂ ਦੇ ਖਿਲਾਫ ਤੇ ਇਹਨਾਂ ਦੇ ਅਧਿਕਾਰੀ ਵਰਿੰਦਰ ਖੱਤਰੀ ਔਰ ਸੂਰਯਕਾਂਤ ਆਪਣੇ ਡਰਾਈਵਰ ਨਾਲ ਦੋ ਬੰਦੇ ਹੋਰ ਲੈ ਕੇ ਆਏ, ਚਾਰ ਪੰਜ ਬੰਦੇ ਲੈ ਕੇ ਆਏ, ਸਾਡੇ ਨਾਲ ਹੱਥਾਂ ਪਾਉਣ ਹੋਏ ਤੇ ਹੋਏ ਆ। ਇਸੀ ਕਰਕੇ ਅਸੀਂ ਤੁਹਾਨੂੰ ਫਟਾਫਟ ਇਨਫੋਰਮ ਕੀਤਾ ਵੀ ਆ ਕੇ ਇਹਨਾਂ ਦੀ ਵੀਡੀਓ ਬਣਾਈ ਜਾਵੇ। ਸਾਡੇ ਨਾਲ ਹੱਥੋਂ ਪਾਈ ਵੀ ਹੋਇਆ ਜੀ। ਫਾਦਰ ਸਾਹਿਬ ਨੂੰ ਇਹਨਾਂ ਨੇ ਉਲਟਾ ਰਿਮਕਾ ਬੋਲਿਆ ਵੀ ਇਹ ਟਿਕਟਾਂ ਚੱਕੋ, ਸਾਡਾ ਮਾਲ ਵਾਪਸ ਕਰ ਦਿਓ। ਅਸੀਂ ਇਹ ਮਾਲ ਕਿੱਦਾਂ ਵਾਪਸ ਕਰ ਸਕਦੇ ਹਾਂ ਸਰ? ਅਸੀਂ ਇਹ ਮਾਲ ਨਗਦ ਲੈ ਕੇ ਆਏ ਹਾਂ, ਸਾਨੂੰ ਪੱਕੇ ਬਿੱਲਾਂ ਤੇ ਮਾਲ ਮਿਲਦਾ, ਕਿੱਦਾਂ ਵਾਪਸ ਕਰ ਦਾਂਗੇ ਅਸੀਂ? ਪੰਜਾਬ ਗੌਰਮੈਂਟ ਸਾਨੂੰ ਮਾਲ ਦਿੰਦੀ ਹੈ, ਇਹ ਠੇਕੇਦਾਰ ਬਣੇ ਫਿਰਦੇ ਆ। ਅਸੀਂ ਪੰਜਾਬ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਵੀ ਇਹੋ ਜਿਹੇ ਲੋਕਾਂ ਪਰ ਨਕੇਲ ਕੱਸੋ। ਆਪਣੇ ਪੰਜਾਬੀ ਅੱਜ ਪੰਜਾਬ ਤੋਂ ਦੁਖੀ ਹੋ ਕੇ ਇਸੀ ਕਰਕੇ ਬਾਹਰ ਜਾ ਰਹੇ ਨੇ, ਕਿਉਂਕਿ ਸਾਡੇ ਨਾਲ ਪੰਜਾਬ ਦੇ ਵਿੱਚ ਬਾਹਰ ਦੇ ਬੰਦੇ ਆ ਕੇ ਸਾਨੂੰ ਤੰਗ ਕਰ ਰਹੇ ਆ। ਇੱਕ ਬੰਗਾਲੀ ਕੰਪਨੀ ਹੈ ਇਹ ਜਿਹੜੀ ਵਿਸ਼ੇਸ਼ ਡਿਸਟ੍ਰੀਬਿਊਟਰ ਹੈ, ਉਹ ਸਾਨੂੰ ਤੰਗ ਕਰ ਰਹੀ ਹੈ। ਦੇਖੋ, ਪੰਜਾਬੀਆਂ ਨੂੰ ਹੀ ਅੱਜ ਤੰਗ ਕੀਤਾ ਜਾਂਦਾ, ਫਿਰ ਕਹਿੰਦੇ ਪੰਜਾਬ ਦੇ ਵਿੱਚ ਪੰਜਾਬੀ ਕੰਮ ਨਹੀਂ ਕਰਦੇ। ਜਿਹੜਾ ਬੰਦਾ ਕੰਮ ਕਰਕੇ ਰੋਟੀ ਖਾ ਰਿਹਾ, ਮਿਹਨਤ ਕਰ ਰਿਹਾ, ਤੁਸੀਂ ਉਹਨੂੰ ਵੀ ਕੰਮ ਨਹੀਂ ਕਰਨ ਦਿੰਦੇ। ਤੁਸੀਂ ਇੱਦਾਂ ਦੀ ਬਲੈਕਮੇਲਿੰਗ ਕਰਦੇ ਆ, ਹੱਥਾਪਾਈ ਕਰਦੇ ਆ। ਅਸੀਂ ਜਦ ਲਿਖਿਤ ਦੇ ਉੱਪਰ ਇਹਨਾਂ ਕੋਲ ਮੰਗਦੇ ਆ ਵੀ ਸਾਨੂੰ ਲਿਖਿਤ ਤੌਰ ਦੇ ਉੱਪਰ ਕੁਝ ਦਿੱਤਾ ਜਾਵੇ, ਵੀ ਸਾਨੂੰ ਲਿਖਿਤ ਤੌਰ ਦੇ ਉੱਪਰ ਦਿੱਤਾ ਜਾਵੇ ਵੀ ਇਹ ਸਰਕਾਰੀ ਲਾਟਰੀ ਇਹ ਗੈਰ ਕਾਨੂੰਨੀ ਹੈ, ਤਾਂ ਇਹ ਸਾਨੂੰ ਉਹ ਵੀ ਨਹੀਂ ਦਿੰਦੇ। ਮੂੰਹ ਜ਼ਬਾਨੀ ਸਾਨੂੰ ਧਮਕਾਉਂਦੇ ਆ। ਉਹ ਫਿਰ ਸਾਡੇ ਸਟੋਕਿਸਟ ਪਰ ਜੋ ਭਨੋਟ ਇੰਟਰਪ੍ਰਾਈਜ਼ ਲੁਧਿਆਣਾ ਜੀ, ਉਹਨਾਂ ਪਰ ਦਬਾਅ ਪਾਉਂਦੇ ਆ ਵੀ ਇਹਨਾਂ ਨੂੰ ਅੱਗੋਂ ਦੀ ਮਾਲ ਨਹੀਂ ਦੇਣਾ, ਕਿਉਂਕਿ ਇਹ ਰਾਸ਼ੀ ਲੋਟਰੀ ਵੇਚਦੇ ਆ, ਇਹ ਸਾਡੇ ਤਰੀਕੇ ਨਾਲ ਕੰਮ ਨਹੀਂ ਕਰਦੇ, ਸਾਡੇ ਤਰੀਕੇ ਨਾਲ ਕੰਮ ਨਹੀਂ ਕਰਦੇ। ਮਤਲਬ ਕਹਿਣ ਦਾ ਇਹ ਹੈ ਵੀ ਉਹ ਕਹਿੰਦੇ ਵੀ ਅਸੀਂ ਇਹਨਾਂ ਦੇ ਗੁਲਾਮ ਬਣ ਜਾਈਏ, ਜਦ ਕਿ ਇੱਕ ਪੰਜਾਬੀ ਗੁਲਾਮ ਨਹੀਂ ਬਣਨਾ ਚਾਹੁੰਦਾ। ਮੈਂ ਭਗਵੰਤ ਮਾਨ ਸਰਕਾਰ ਨੂੰ ਵੀ ਇਹ ਕਹਿਣਾ ਚਾਹੂੰਗਾ, ਭਗਵੰਤ ਮਾਨ ਜੀ, ਅਸੀਂ ਤੁਹਾਨੂੰ ਵੋਟਾਂ ਪਾ ਕੇ ਬਦਲਾਵ ਦੇ ਤੌਰ ਦੇ ਉੱਪਰ ਸਰਕਾਰ ਲਿਆਏ ਸੀ, ਸਾਡੀ ਵੀ ਸੁਣਵਾਈ ਕੀਤੀ ਜਾਵੇ। ਅਗਰ ਇਹ ਵੀਡੀਓ ਮੇਰੀ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਔਰ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਹੈ ਵੀ ਅੱਜ ਪੰਜਾਬੀਆਂ ਨਾਲ ਕਿੱਦਾਂ ਧੱਕਾ ਹੋ ਰਿਹਾ। ਤੁਸੀਂ ਵੀ ਕਹਿੰਦੇ ਸੀਗੇ ਪੰਜਾਬੀਓ ਵੀ ਮੈਂ ਅੱਜ ਚੰਗੇ ਪੰਜਾਬ ਭਗਵੰਤ ਮਾਨ ਦੇ ਹੱਥ ਅਸੀਂ ਪੰਜਾਬ ਸੰਭਾਲਿਆ, ਤਾਂ ਆਪਣੇ ਪੰਜਾਬੀਆਂ ਦੀ ਕਦਰ ਕਰੋ, ਇਹਨਾਂ ਲੋਕਾਂ ਤੋਂ ਸਾਨੂੰ ਬਚਾਓ ਜਿਹੜੇ ਬਲੈਕਮੇਲਿੰਗ ਕਰ ਰਹੇ ਆ ਸਾਡੇ ਨਾਲ।
ਬਿਲਕੁਲ ਜੀ, ਲੱਕੀ ਜੀ ਦਾ ਕਹਿਣਾ ਹੈ ਕਿ ਜਿਹੜਾ ਜ਼ਬਰਦਸਤੀ ਟਿਕਟਾਂ ਚੁੱਕਣ ਵਾਸਤੇ ਜਿਹੜੀ ਟੀਮ ਪਹੁੰਚੀ ਸੀਗੀ ਤੇ ਉਹ ਚਾਹੁੰਦੇ ਸੀ ਕਿ ਵੀ ਦੂਸਰੀ ਕਿਸੇ ਵੀ ਲੈਟਰੀ ਦੀ ਰਾਸ਼ਟਰੀ ਦੀਆਂ ਰਾਸ਼ਟਰੀ ਵਗੈਰਾ ਜਾਂ ਕਿ ਇਹ ਵੀ ਪੰਜਾਬ ਸਰਕਾਰ ਦੀ ਹੈ।
ਦੇਖੋ ਜੀ, ਆਹ ਪੰਜਾਬ ਲੋਟਰੀ ਹੈ। ਪੰਜਾਬ ਲੋਟਰੀ ਦੇ ਨਾਲ ਆਹ ਡੀਅਰ ਦੀ ਲੋਟਰੀ ਨਾਗਾਲੈਂਡ ਦੀ ਹੈ। ਪੰਜਾਬ ਦੇ ਨਾਲ ਡੀਅਰ ਲੋਟਰੀ ਨਾਗਾਲੈਂਡ ਵਿਕ ਸਕਦੀ ਹੈ ਤਾਂ ਗੋਆ ਸਟੇਟ ਔਰ ਮਿਜ਼ੋਰਮ ਸਟੇਟ ਕਿਉਂ ਨਹੀਂ ਵਿਕ ਸਕਦੀ? ਜਦਕਿ ਪੰਜਾਬ ਗਵਰਨਮੈਂਟ ਵੱਲੋਂ ਮਨਜ਼ੂਰੀ ਹੈ ਸਾਰੀ ਲਾਟਰੀ ਵੇਚਣ ਦੇ, ਕੋਈ ਮਨਾਹੀ ਨਹੀਂ ਹੈਗੀ। ਇਸ ਕਰਕੇ ਇਸ ਕਰਕੇ ਅਸੀਂ ਸਾਰਾ ਮਾਲ ਵੇਚ ਸਕਦੇ ਹਾਂ, ਕੋਈ ਅਨਲੀਗਲ ਨਹੀਂ ਹੈ। ਸਾਡੇ ਕੋਲ ਪੱਕੇ ਬਿੱਲ ਹੈ, ਗਵਰਨਮੈਂਟ ਦਾ ਕਾਊਂਟਰ ਹੈ।
ਬਿਲਕੁਲ ਜੀ, ਅਸੀਂ ਤਾਂ ਇਹ ਇਹ ਚਾਹੁੰਦੇ ਹਾਂ ਵੀ ਵੀ ਜਿਹੜਾ ਅ, ਕਿ ਅ, ਕੋਈ ਹੁਕਮ, ਇਹਨਾਂ ਦਾ ਕਹਿਣਾ ਲੱਕੀ ਦਾ, ਕੋਈ ਹੁਕਮ ਹੁੰਦੇ ਆ ਪੰਜਾਬ ਸਰਕਾਰ ਦੇ ਕਿਸੇ ਅਧਿਕਾਰੀ ਵੱਲੋਂ ਕੋਈ ਨੋਟਿਸ ਭੇਜਿਆ ਜਾਂਦਾ ਹੈ ਤਾਂ ਉਸ ਗੱਲ ਦਾ ਉਹ ਜਵਾਬ ਦੇਣ ਨੂੰ ਤਿਆਰ ਸੀ, ਲੇਕਿਨ ਹੁਣ ਇਹਨਾਂ ਵੱਲੋਂ ਇਸ ਗੱਲ ਦੀ ਜਿਹੜੀ ਹੈ ਕੰਪਲੇਂਟ ਜਿਹੜੀ ਹੈ ਪੁਲਿਸ ਕੰਪਲੇਂਟ ਵੀ ਕਰਨ ਕਰਨ ਜਾ ਰਹੇ ਨੇ, ਜਿਹੜੇ ਕਿ ਬਾਰ-ਬਾਰ ਇਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਤੇ ਥੋੜ੍ਹੇ ਸਮੇਂ ਦੇ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਹੁਣ ਕੰ- ਪੁਲਿਸ ਕੰਪਲੇਂਟ ਕੀਤੀ ਜਾਵੇਗੀ ਇਸ ਟੀਮ ਦੇ ਉੱਤੇ। ਉਹ ਸੀਸੀਟੀਵੀ ਫੁਟੇਜ ਕੈਮਰੇ ਦੇ ਵਿੱਚ ਵੀ ਇਹ ਸਾਰੇ ਹੁੱਲੜਬਾਜ਼ੀ ਕਰਦੇ, ਇਹਨਾਂ ਦੇ ਬਜ਼ੁਰਗ ਫਾਦਰ ਸਾਹਿਬ ਨਾਲ ਧੱਕੇਸ਼ਾਹੀ ਕਰਦੇ ਜਿਹੜੇ ਨਜ਼ਰ ਆਏ ਨੇ। ਕਿੰਨੇ ਬੰਦੇ ਸੀਗੇ?
ਇਹ ਘੱਟੋ ਘੱਟ ਚਾਰ ਪੰਜ ਬੰਦੇ ਸੀਗੇ ਜੀ।
ਪੰਜ ਬੰਦੇ ਸੀ, ਹਾਂਜੀ, ਚਾਰ ਜਾਂ ਪੰਜ ਸੀਗੇ ਜੀ। ਚਾਰ ਸਾਡੀ ਦੁਕਾਨ ਦੇ ਅੰਦਰ ਆਏ ਸੀਗੇ ਤੇ ਦੋ ਬਾਹਰ ਵੀ ਖੜੇ ਸੀਗੇ ਇਹਨਾਂ ਦੇ ਡਰਾਈਵਰ ਸਮੇਤ, ਤੇ ਇਹ ਚਾਰ ਪੰਜ ਬੰਦੇ ਇੱਕੋ ਦਮ ਸਾਡੇ ਪਰ ਆ ਕੇ ਦਬਾਅ ਪਾਉਂਦੇ ਆ। ਹੁਣ ਦੇਖੋ, ਅਸੀਂ ਦੁਕਾਨਦਾਰੀ ਕਰਦੇ, ਸਾਡਾ ਗਾਹਕ ਵੀ ਡਰ ਜਾਂਦਾ ਵੀ ਪਤਾ ਨਹੀਂ ਕਿਹੜੀ ਇੰਸਪੈਕਸ਼ਨ ਟੀਮ ਆ ਗਈ ਵੀ ਜਿਹੜੀ ਚੈੱਕ ਕਰਨ ਆ ਗਈ ਹੈ, ਜਦ ਕਿ ਇਹ ਡੀਅਰ ਲਾਟਰੀ ਦੇ ਅਧਿਕਾਰੀ ਹੈ। ਉਹ ਸਾਡੇ ਪਰ ਕਿਆ ਪੂਰੇ ਪੰਜਾਬ ਪਰ ਅਤਿਆਚਾਰ ਕਰ ਰਹੇ ਹੈ। ਕਦੀ ਮੋਹਾਲੀ ਜਾਂਦੇ ਆ, ਕਦੀ ਮੋਰਿੰਡੇ ਜਾਂਦੇ ਆ, ਹਰੇਕ ਸ- ਦੁਕਾਨ ਦੇ ਉੱਪਰ ਜਾ ਕੇ ਇਹ ਸਿਰਫ ਆਪਣਾ ਮਾਲ ਵੇਚਣ ਤੇ ਮਜਬੂਰ ਕਰਦੇ ਆ, ਦੂਜੇ ਦਾ ਮਾਲ ਵੇਚਣ ਨੂੰ ਸਾਨੂੰ ਮਨਾ ਕਰਦੇ ਆ, ਜਦ ਕਿ ਕੋਈ ਇਹਨਾਂ ਕੋਲ ਲਿਖਿਤ ਕਾਰਵਾਈ ਨਹੀਂ ਹੈ, ਜਦ ਕੋਈ ਡਾਕੂਮੈਂਟ ਨਹੀਂ ਹੈ। ਤੁਸੀਂ ਕਿਹੜੇ ਬੇਸ ਦੇ ਉੱਪਰ ਸਾਨੂੰ ਮਨਾ ਕਰਦੇ? ਸਾਨੂੰ ਉਹ ਤਾਂ ਦਿਓ, ਘੱਟੋ ਘੱਟ ਲਿਖਿਤ ਦਿਓ ਸਾਨੂੰ। ਉਹ ਵੀ ਇਹਨਾਂ ਕੋਲ ਕੁਝ ਨਹੀਂ ਹੈ। ਹੁਣ ਤੁਸੀਂ ਵੀ ਇਹਨਾਂ ਕੋਲ ਜਵਾਬ ਪੁੱਛੇ ਤਾਂ ਇਹਨਾਂ ਕੋਲ ਕੋਈ ਜਵਾਬ ਨਹੀਂ ਹੈ।
ਜਦੋਂ ਅਸੀਂ ਇਹਨਾਂ ਦੀ ਅ, ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਤਸਵੀਰ ਦੇ ਵਿੱਚ ਮੈਂ ਦਿਖਾਈ ਸੀਗੀ ਤਾਂ, ਲੇਕਿਨ ਇਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ ਦਿੱਤਾ ਤੇ ਇਮੀਡੀਏਟਲੀ ਜਦੋਂ ਅਸੀਂ ਬਾਹਰ ਤੋਂ ਬਾਹਰ ਗਏ ਹਾਂ ਤਾਂ ਫਟਾਫਟ ਭੱਜਦੇ ਹੀ ਨਜ਼ਰ ਆਏ ਹਾਂ। ਤੇ ਹੁਣ ਦੇਖਦੇ ਹਾਂ ਅੱਗੇ ਕੀ ਕਾਰਵਾਈ ਹੁੰਦੀ ਹੈ।